ਦੁਸਹਿਰੇ ਦਾ ਤਿਉਹਾਰ ਬੜੀ ਹਰਸ਼ਾ ਉਲਾਸ ਨਾਲ ਮਨਾਇਆ ਜਾਂਦਾ ਵਾ ਜੀ, ਤੇ ਇਸ ਦਿਨ ਜਿਹੜੇ ਆਪਣੇ ਰਾਵਣ ਜੀ ਹੈ, ਇਹ ਬਹੁਤ ਹੀ ਮਹਾਗਿਆਨੀ ਸੀ, ਬਹੁਤ ਵਿਦਵਾਨ ਸੀਗੇ, ਇਹਨਾਂ ਦੀ ਲੀਲਾ ਅਪਰੰਪਾਰ ਸੀ।
ਇਹਨਾਂ ਦੇ ਕੋਈ ਇੱਕ ਗਲਤੀ ਹੋਈ ਸੀ ਕਿ ਇਹਨਾਂ ਨੇ ਸੀਤਾ ਨੂੰ ਚੁਰਾਇਆ, ਜਿਹਦੇ ਕਰਕੇ ਇਹਨਾਂ ਨੂੰ ਰਾਮ ਜੀ ਦੇ ਕੋਲੋਂ ਆਪਣਾ ਵਧ ਕਰਵਾਉਣਾ ਪਿਆ।
ਬੁਰਾਈ ਤੇ ਅਛਾਈ ਦੀ ਜੀਤ ਦਾ ਪ੍ਰੇਰਿਤ ਹੈਗਾ ਦੁਸ਼ਹਿਰੇ ਦਾ ਤਿਉਹਾਰ।
ਪੁਰਾਣੇ ਬਜ਼ੁਰਗਾਂ ਨੇ ਜਦੋਂ ਦਾ ਸਾਨੂੰ ਸਿਖਾਇਆ ਸੀ, ਆਪਣਾ ਹਰ ਦੁਸ਼ਹਿਰੇ ਨੂੰ ਇੱਥੇ ਮੱਥਾ ਟੇਕਣ ਵੀ ਆਈਦਾ, ਮੇਲਾ ਦੇਖਣ ਵੀ ਆਈਦਾ। ਔਰ ਰਾਵਣ ਜਿਹੜਾ ਬੜਾ ਤਾਂ ਬ੍ਰਾਹਮਣ ਕੋਈ ਨਹੀਂ ਸੀਗਾ, ਤਾਂ ਇਸ ਕਰਕੇ ਇਹਨਾਂ ਦੇ ਚਰਨਾਂ 'ਚ ਤਾਂ ਮੱਥਾ ਟੇਕਣਾ ਵੀ ਸੁਭਾਗਿਆ ਵਾਲੀ ਗੱਲ ਹੋ ਜਾਂਦੀ ਹੈਗੀ ਆ।
ਹਾਂਜੀ, ਅਸੀਂ ਹਰ ਸਾਲ ਆਉਂਦੇ ਆ। 121 ਫੁੱਟ ਦਾ ਰਾਵਣ ਹੈ। ਅਸੀਂ ਹਰ ਸਾਲ ਆਉਂਦੇ ਆ, ਪੂਜ ਕੇ ਜਾਂਦੇ ਆ ਇਹਨਾਂ ਨੂੰ।
ਸ਼੍ਰੀ ਰਾਮ। ਦੁਸਹਿਰੇ ਦਾ ਤਿਉਹਾਰ ਬੜੀ ਹਰਸ਼ਾ ਉਲਾਸ ਨਾਲ ਮਨਾਇਆ ਜਾਂਦਾ ਵਾ ਜੀ, ਤੇ ਇਸ ਦਿਨ ਜਿਹੜੇ ਆਪਣੇ ਰਾਵਣ ਜੀ ਹੈ, ਇਹ ਬਹੁਤ ਹੀ ਮਹਾਗਿਆਨੀ ਸੀ, ਬਹੁਤ ਵਿਦਵਾਨ ਸੀਗੇ, ਇਹਨਾਂ ਦੀ ਲੀਲਾ ਅਪਰੰਪਾਰ ਸੀ।
ਇਹਨਾਂ ਦੇ ਕੋਈ ਇੱਕ ਗਲਤੀ ਹੋਈ ਸੀ ਕਿ ਇਹਨਾਂ ਨੇ ਸੀਤਾ ਨੂੰ ਚੁਰਾਇਆ, ਜਿਹਦੇ ਕਰਕੇ ਇਹਨਾਂ ਨੂੰ ਰਾਮ ਜੀ ਦੇ ਕੋਲੋਂ ਆਪਣਾ ਵਧ ਕਰਵਾਉਣਾ ਪਿਆ। ਇਹਨਾਂ ਨੂੰ ਮੁਕਤੀ ਦਾ ਸਾਧਨ ਰਾਮ ਜੀ ਕੋਲੋਂ ਮਿਲਣਾ ਸੀ, ਉਹ ਕਰਵਾਇਆ ਇਹਨਾਂ ਨੇ। ਜੈ ਸ਼੍ਰੀ ਰਾਮ।
ਜੈ ਸ਼੍ਰੀ।
ਇਹ ਬੁਰਾਈ ਤੇ ਅਛਾਈ ਦੀ ਜੀਤ ਦਾ ਪ੍ਰੇਰਿਤ ਹੈਗਾ ਦੁਸ਼ਹਿਰੇ ਦਾ ਤਿਉਹਾਰ। ਇਹਦੀ ਸਮੂਹ ਇਲਾਕਾ ਵਾਸੀਆਂ ਨੂੰ ਬਹੁਤ ਬਹੁਤ ਵਧਾਈਆਂ ਹੋਣ। ਇਹ ਸਾਰਿਆਂ ਲਈ ਇੱਕ ਪ੍ਰੇਰਨਾ ਦਾ ਸਰੋਤ ਹੈਗਾ ਕਿ ਕਿਸੇ ਨੂੰ ਵੀ ਅਹੰਕਾਰ ਨਹੀਂ ਕਰਨਾ ਚਾਹੀਦਾ। ਅਹੰਕਾਰ ਦੀ ਹਮੇਸ਼ਾ ਹਾਰ ਹੁੰਦੀ ਹੈ ਤੇ ਬੁਰਾਈ ਤੇ ਹਮੇਸ਼ਾ ਸੱਚਾਈ ਦੀ ਜਿੱਤ ਹੋਣਾ ਅਨਿਵਾਰਯ ਹੈਗਾ ਹੀ ਹੈਗਾ ਜੀ। ਜੈ ਸ਼੍ਰੀ ਰਾਮ।
ਹਾਂਜੀ, ਅੱਜ ਦੁਸ਼ਹਿਰੇ ਦਾ ਮੇਲਾ ਹੈ ਜੀ, ਇਸ ਕਰਕੇ ਦਰੇਸੀ ਆਏ ਆ ਔਰ ਰਾਵਣ ਦੀ ਪੂਜਾ ਕਰਨ ਆਏ ਆ, ਕਿਉਂਕਿ ਰਾਵਣ ਇੱਕ ਸ਼੍ਰੇਸ਼ਟ ਬ੍ਰਾਹਮਣ ਸੀ, ਬਹੁਤ ਬੁੱਧੀਮਾਨ ਔਰ ਗਿਆਨੀ ਸੀ। ਲੇਕਿਨ ਜੀਵਨ 'ਚ ਉਹਨਾਂ ਨੇ ਇੱਕ ਗਲਤੀ ਕਰ ਲਈ। ਉਸ ਗਲਤੀ ਕਰਕੇ ਉਹਨਾਂ ਨੂੰ ਇਹ ਨਤੀਜਾ ਭੁਗਤਣਾ ਪਿਆ, ਕਿਉਂਕਿ ਉਹਨਾਂ ਨੇ ਪਰ ਇਸਤਰੀ ਉੱਤੇ ਆਪਣਾ ਧਿਆਨ ਕੀਤਾ, ਜਿਹੜਾ ਕਿ ਉਹਨਾਂ ਦੀ ਸਭ ਤੋਂ ਵੱਡੀ ਬੁਰਾਈ ਮੰਨੀ ਗਈ ਔਰ ਅੱਜ ਤੱਕ ਉਹਨਾਂ ਨੂੰ ਜਲਾਇਆ ਜਾਂਦਾ ਹੈ। ਲੇਕਿਨ ਉਹ ਬਹੁਤ ਸ਼੍ਰੇਸ਼ਟ ਬ੍ਰਾਹਮਣ ਔਰ ਬਹੁਤ ਗਿਆਤਾ ਸੀ ਔਰ ਭਗਤ ਸੀ ਸ਼ਿਵ ਜੀ ਦੇ। ਇਸ ਕਾਰਨ ਸਾਨੂੰ ਇਹ ਵੀ ਸਿੱਖਿਆ ਮਿਲਦੀ ਹੈ ਕਿ ਜ਼ਿੰਦਗੀ ਵਿੱਚ ਕੋਈ ਵੀ ਅਸੀਂ ਗਲਤ ਕੰਮ ਕਰਦੇ ਹਾਂ ਤੇ ਉਹਦਾ ਨਤੀਜਾ ਸਾਨੂੰ ਭੁਗਤਣਾ ਪੈਂਦਾ ਕਦੇ ਨਾ ਕਦੇ।
ਕਦੋਂ ਕਦੋਂ ਤੇ ਤੁਸੀਂ ਆਉਂਦੇ ਹੋ ਜੀ ਇੱਥੇ ਦ੍ਰੇਸੀ?
ਅਸੀਂ ਕਿਉਂਕਿ ਸਾਡੇ ਸਸੁਰਾਲ ਵਾਲੇ ਜਦੋਂ ਦਾ ਵਿਆਹ ਹੋਇਆ 26 ਸਾਲ ਹੋ ਗਏ, ਤੇ ਉਸ ਦਿਨ ਤੋਂ ਅਸੀਂ ਇਹਨਾਂ ਦੀ ਪੂਜਾ ਕਰਨ ਆਉਂਦੇ ਹਾਂ।
ਠੀਕ ਹੈ, ਪੂਜਾ ਦੇ ਵਿੱਚ ਕਿਹੜੀ ਕਿਹੜੀ ਚੀਜ਼ ਲੈ ਕੇ ਆਉਂਦੇ ਤੁਸੀਂ?
ਅਸੀਂ ਜੋ ਇੱਕ ਕਿਸਮ ਦਾ ਜੋਂ ਟੰਗਦੇ ਜਿੱਦਾਂ ਭਰਾਵਾਂ ਦੇ, ਇੱਦਾਂ ਰਾਵਣ ਜੀ ਦੇ ਜੋਂ ਟੰਗਣ ਆਉਂਦੇ ਹਾਂ ਔਰ ਘਰ ਵਿੱਚ ਜਿਹੜੀ ਵੀ ਪੂਜਾ ਕੀਤੀ ਹੁੰਦੀ ਹੈ, ਉਹਨਾਂ ਦੇ ਪੈਸੇ ਵਗੈਰਾ ਸਭ ਇੱਥੇ ਚੜਾ ਕੇ ਜਾਂਦੇ ਹਾਂ।
ਤੇ ਜਦੋਂ ਜਲਾ ਕੇ ਇਹਦਾ ਫਿਰ ਲੋਕੀ ਲੱਕੜ ਕਿਉਂ ਲੈ ਕੇ ਆਉਂਦੇ ਘਰੇ?
ਕਿਉਂਕਿ ਉਹ ਬਹੁਤ ਸ਼ੁਭ ਮੰਨੀ ਜਾਂਦੀ ਹੈ।
ਰਾਵਣ ਜੀ ਦੀ ਲੱਕੜ ਜਲਾਈ ਹੋਈ ਬਹੁਤ ਘਰ ਲਈ ਸ਼ੁਭ ਮੰਨੀ ਜਾਂਦੀ ਹੈ, ਇਸ ਕਰਕੇ ਲੋਕੀ ਉਹਨਾਂ ਨੂੰ ਲਿਜਾਣ ਦੀ ਕੋਸ਼ਿਸ਼ ਕਰਦੇ ਨੇ ਸਾਰੇ ਆਪਣੇ ਘਰ।
ਸੋ ਦਰੇਸੀ ਪੁਰਾਣੇ ਬਜ਼ੁਰਗਾਂ ਨੇ ਜਦੋਂ ਦਾ ਸਾਨੂੰ ਸਿਖਾਇਆ ਸੀ, ਆਪਣਾ ਹਰ ਦੁਸ਼ਹਿਰੇ ਨੂੰ ਇੱਥੇ ਮੱਥਾ ਟੇਕਣ ਵੀ ਆਈਦਾ, ਮੇਲਾ ਦੇਖਣ ਵੀ ਆਈਦਾ। ਔਰ ਰਾਵਣ ਜਿਹੜਾ ਬੜਾ ਤਾਂ ਬ੍ਰਾਹਮਣ ਕੋਈ ਨਹੀਂ ਸੀਗਾ, ਤਾਂ ਇਸ ਕਰਕੇ ਇਹਨਾਂ ਦੇ ਚਰਨਾਂ 'ਚ ਤਾਂ ਮੱਥਾ ਟੇਕਣਾ ਵੀ ਸੁਭਾਗਿਆ ਵਾਲੀ ਗੱਲ ਹੋ ਜਾਂਦੀ ਹੈਗੀ ਆ। ਤਾਂ ਸ਼ਿਵ ਭਗਤ ਵੀ ਸਭ ਤੋਂ ਬੜੇ ਇਹੀ ਮੰਨੇ ਗਏ ਅੱਜ ਤੱਕ। ਦੁਨੀਆ 'ਚ ਬਹੁਤ ਬੜੇ ਭਗਤ ਹੋਏ ਆ। ਰਾਮਚੰਦਰ ਜੀ ਨੇ ਯੁੱਧ ਲੜਨ ਤੋਂ ਪਹਿਲਾਂ ਜਿਹੜਾ ਆਪਣਾ ਪਾਠ ਕਰਵਾਇਆ ਸੀ, ਪੂਜਾ ਕਰਵਾਈ ਸੀ, ਉਹ ਵੀ ਰਾਵਣ ਜੀ ਤੋਂ ਹੀ ਕਰਾਈ ਸੀਗੀ। ਤਾਂ ਮੇਰੇ ਖਿਆਲ ਨਾਲ ਤਾਂ ਪੂਜਨੀय ਤਾਂ ਅੱਜ ਵੀ ਹੈਗੇ ਆ। ਠੀਕ ਹੈ, ਅਗਰ ਕੋਈ ਗਲਤੀ ਸੀ, ਕੋਈ ਕੁਰੀਤੀ ਸੀ ਜਾਂ ਸਮਾਜ ਨੂੰ ਮੈਸੇਜ ਦੇਣ ਲਈ ਉਹ ਭਗਵਾਨ ਦੀ ਲੀਲਾ ਰਚੀ ਸੀ, ਉਸ ਚੀਜ਼ ਨੂੰ ਆਪਾਂ ਦਰਕਿਨਾਰ ਕਰਦੇ ਹੋਏ, ਆਪਣਾ ਸਾਈਡ ਤੇ ਚੱਲ ਕਰਦੇ ਹੋਏ ਆਪਣਾ ਜੋ ਅੱਛੀ ਚੀਜ਼ ਸਿੱਖਣ ਵਾਲੀ ਉਹ ਵਾਲੀ ਸਿੱਖੀ ਆਪਾਂ। Thank you.
Ravan ਦੇ ਜਲਾਉਣ ਤੋਂ ਬਾਅਦ ਇਹਦੀ ਲੱਕੜ ਕਿਉਂ ਲੈ ਕੇ ਜਾਂਦੇ ਆ?
ਸਰ, ਬਜ਼ੁਰਗਾਂ ਕੋਲੋਂ ਹੀ ਸੁਣਿਆ ਸੀ ਕਿ ਹਾਂ, ਉਹਦੇ ਨਾਲ ਲక్ష్ਮੀ ਦਾ ਵਾਸ ਹੁੰਦਾ, ਉਹ ਕੋਈ ਘਰ ਦੇ ਵਿੱਚ ਕੋਈ ਉੱਪਰੀ ਹਵਾ ਦਾ ਵਾਸਾ ਨਹੀਂ ਹੁੰਦਾ, ਕਿਉਂਕਿ ਰਾਵਣ ਜੀ ਵੀ ਅਸੁਰ ਜਾਤੀ ਤੋਂ ਸੀਗੇ ਹੀ, ਕਿਉਂਕਿ ਇਹਨਾਂ ਦੇ ਮਾਤਾ ਜੀ ਅਸੁਰ ਜਾਤੀ ਤੋਂ ਸੀਗੇ, ਪਿਤਾ ਜੀ ਇਹਨਾਂ ਦੇ ਰਿਸ਼ੀ ਸੀਗੇ, ਤਾਂ ਇਸ ਚੀਜ਼ ਦਾ ਕੁਝ ਮਹੱਤਵ ਹੋ ਸਕਦਾ ਹੈਗਾ ਸ਼ਾਇਦ।
ਅੱਜ ਦੁਸਹਿਰੇ ਦੇ ਮੌਕੇ ਤੇ ਅਸੀਂ ਆਪਣੇ ਬੱਚਿਆਂ ਦੇ ਜਿਹੜੇ ਆ ਮੁੰਡਨ ਕਰਾਈਦੇ ਆ, ਬਾਲ ਜਿਹੜੇ ਆ ਰਾਵਣ ਮਹਾਰਾਜ ਜੀ ਨੂੰ ਅਰਪਣ ਕਰੀਦੇ ਆ। ਇਹ ਸਾਡੀ ਪ੍ਰਥਾ ਸ਼ੁਰੂ ਤੋਂ ਚੱਲਦੀ ਆ ਰਹੀ ਆ। ਜਦੋਂ ਸਾਡੇ ਵੀ ਸੀ, ਅਸੀਂ ਵੀ ਇੱਥੇ ਆਪਣੇ ਅਰਪਣ ਕਰਵਾਏ ਸੀ।
ਕਿਵੇਂ ਦੇਖਦੇ ਹੋ, ਚਾਰੋਂ ਵੇਦਾਂ ਦਾ ਗਿਆਨ ਸੀਗਾ
ਇਹ 60-65 ਸਾਲ ਪੁਰਾਣੀ ਗੱਲ ਹੈ ਜੀ।
ਨਹੀਂ, ਚਾਰੋਂ ਵੇਦਾਂ ਦਾ ਇਹਨਾਂ ਨੂੰ ਗਿਆਨ ਸੀਗਾ ਰਾਵਣ ਨੂੰ।
ਰਾਵਣ ਨੂੰ 10 ਵੇਦਾਂ ਦਾ ਗਿਆਨ ਸੀ।
ਕਿਵੇਂ ਦੇਖਦੇ ਹੋ ਕਿ ਅੱਜ ਤਾਂ ਵੀ ਇਹਨਾਂ ਨੂੰ ਜਲਾਇਆ ਜਾਂਦਾ?
ਨਹੀਂ ਜੀ, ਉਹਨਾਂ ਦੇ ਅੰਦਰ ਜਿਹੜੀਆਂ ਬੁਰਾਈਆਂ ਉਹ ਜਲਾਈਆਂ ਜਾਂਦੀਆਂ, ਰਾਵਣ ਨੂੰ ਨਹੀਂ ਜਲਾਇਆ ਜਾਂਦਾ। ਇੱਕ ਵਾਰੀ ਜਲਾ ਕੇ ਹਰ ਸਾਲ ਥੋੜ੍ਹੀ ਜਲਾਵਾਂਗੇ। ਜਿਹੜੀਆਂ ਬੁਰਾਈਆਂ ਸਾਡੇ ਅੰਦਰ ਆ ਉਹ ਜਲਾਈ ਦੀਆਂ।
ਤੇ ਕੀ ਸਿੱਖਿਆ ਮਿਲਦੀ ਇਹਨਾਂ ਤੋਂ?
ਸਿੱਖਿਆ ਵੀ ਬੁਰਾਈ ਨੂੰ ਛੱਡੋ, ਅੱਛਾਈ ਨੂੰ ਫੜੋ।
ਤੇ ਲੋਕਾਂ ਨੂੰ ਕੀ ਅਪੀਲ ਆ?
ਆ ਲੋਕਾਂ ਨੂੰ ਦੱਸਿਆ ਜਾਂਦਾ ਵੀ ਬ੍ਰਾਹਮਣ ਦੇਵਤਾ ਵੀ ਜਿਹੜਾ ਹੈ ਵੀ ਉਹ ਮੁਕਤੀ ਪਾਉਣ ਵਾਸਤੇ ਆਪਣੇ ਅੰਦਰ ਜਿਹੜਾ ਬੁਰਾਈਆਂ ਸੀ ਉਹਨਾਂ ਨੂੰ ਛੱਡਣਾ ਪਿਆ ਸੀ।
ਅੱਜ ਅਸੀਂ ਦੁਸਹਿਰੇ ਮੇਲੇ ਤੇ ਸ਼੍ਰੀ ਰਾਵਣ ਜੀ ਮਹਾਰਾਜ ਜੀ ਨੂੰ ਮੱਥਾ ਟੇਕਣ ਆਏ ਹਾਂ ਤੇ ਆਪਣੇ ਬੱਚਿਆਂ ਦਾ ਮੁੰਡਨ ਕਰਾਉਣ ਆਏ ਹਾਂ। ਇਹ ਅਸੀਂ ਸ਼ੁਰੂ ਤੋਂ ਹੀ ਆਪਣੇ ਦਾਦਾ ਪੜਦਾਦਾ ਜੀ ਤੋਂ ਸਿੱਖਦੇ ਆ ਰਹੇ ਹਾਂ।
ਕੀ ਸਿੱਖਿਆ ਮਿਲੀ ਆ ਅੱਜ ਰਾਵਣ ਤੋਂ ਆ ਕੇ ਦੁਸਹਿਰੇ ਤੇ?
ਰਾਵਣ ਨੂੰ ਤਾਂ ਬਹੁਤ ਗਿਆਨ ਸੀ, ਪਰ ਬੁਰਾਈ ਦਾ ਜਿਹੜਾ ਅੰਤ ਰਾਵਣ ਸ਼੍ਰੀ ਰਾਮ ਜੀ ਨੇ ਕੀਤਾ।
ਲੁਧਿਆਣੇ ਦੇ ਵਿੱਚ ਇੱਕ ਜਗ੍ਹਾ ਤੇ ਰਾਵਣ ਨੂੰ ਪੂਜਿਆ ਵੀ ਜਾਂਦਾ ਵਾ ਪਾਇਲ ਦੇ ਕੋਲ। ਕਿਵੇਂ ਦੇਖਦੇ ਹੋ ਕਿ ਉੱਥੇ ਇੱਕ ਲੇਡੀਜ਼ ਇਹਨਾਂ ਨੂੰ ਆਪਣਾ ਭਰਾ ਵੀ ਮੰਨਦੀ ਹੈ?
ਰਾਵਣ ਬਹੁਤ ਸ਼ਕਤੀਸ਼ਾਲੀ ਸੀ, ਬਸ ਉਹਦੇ ਇੱਕ ਬੁਰਾਈ ਸੀ ਜਿਹੜਾ ਰਾਮ ਜੀ ਨੇ ਉਹਨੂੰ ਅਰਪਣ ਕਰਨੇ ਦੀ ਮਰਨ ਵਕਤ ਉਹਨੇ ਸ਼੍ਰੀ ਰਾਮ ਜੀ ਕਿਹਾ ਸੀ ਆਖਰੀ ਵਿੱਚ।
ਕਿਵੇਂ ਦੇਖਦੇ ਹੋ, ਜਦੋਂ ਇਹਨਾਂ ਦਾ ਆਖਰੀ ਸਮੇਂ ਸੀਗਾ, ਸ਼੍ਰੀ ਰਾਮ ਨੇ ਲਕਸ਼ਮਣ ਨੂੰ ਕਹਿ ਦਿੱਤਾ ਸੀ ਕਿ ਇਹਨਾਂ ਕੋਲ ਕੋਈ ਸਿੱਖਿਆ ਲੈ ਲਓ, ਕਿਉਂਕਿ ਇਹਨਾਂ ਨੂੰ ਸਾਰੇ ਵੇਦਾਂ ਦਾ ਗਿਆਨ ਆ।
ਤਾਂ ਲਕਸ਼ਮਣ ਨੇ ਵੀ ਲਿੱਤੀ ਸੀ ਸਿੱਖਿਆ।
ਕੀ ਸਿੱਖਿਆ ਮਿਲਦੀ ਹੈ ਇਹਨਾਂ ਤੋਂ ਹੁਣ ਆਪਾਂ ਨੂੰ?
ਅੰਤ ਬੁਰਾਈ ਦਾ ਅੰਤ ਕਰੋ, ਚੰਗਾ ਕਰੋ। ਹਾਂ।
ਕਿਵੇਂ ਦੇ ਦਿਓ ਦ੍ਰੇਸੀ ਦਾ 121 ਫੁੱਟ ਦਾ ਰਾਵਣ ਹਰ ਸਾਲ ਦੁਸ਼ਹਿਰਾ ਤੋਂ?
ਹਾਂਜੀ, ਅਸੀਂ ਹਰ ਸਾਲ ਆਉਂਦੇ ਆ। 21 ਫੁੱਟ ਦਾ ਹੈਗਾ ਰਾਵਣ, 121 ਫੁੱਟ ਦਾ ਰਾਵਣ ਹੈ। ਅਸੀਂ ਹਰ ਸਾਲ ਆਉਂਦੇ ਆ, ਪੂਜ ਕੇ ਜਾਂਦੇ ਆ ਇਹਨਾਂ ਨੂੰ।
ਲੋਕੀ ਪੂਜਾ ਵੀ ਵੱਡੀ ਤਾਦਾਦ ਦੇ ਵਿੱਚ ਕਰਦੇ?
ਹਾਂਜੀ, ਬਹੁਤ ਬਹੁਤ ਲੋਕੀ ਆਉਂਦੇ ਆ, ਬਹੁਤ ਵਧੀਆ। ਠੀਕ ਹੈ।